ਅਸੀਂ ਉਸ ਚੀਜ਼ ਦਾ ਸਾਨੂੰ ਲੰਬੇ ਸਮੇਂ ਤੋਂ ਇੰਤਜ਼ਾਰ ਸੀ। ਸਾਡੇ ਮਿਨਿਸਟਰ ਜਤਿੰਦਰ ਸਿੰਘ ਜੀ ਸਾਡੇ ਵਿੱਚ ਪਹੁੰਚ ਚੁੱਕੇ ਨੇ। ਸਾਰੇ ਬੱਚੇ ਕਲੈਪਿੰਗ ਦੇ ਨਾਲ ਸਵਾਗਤ ਕਰਦੇ ਹੋਏ, ਨਾਲ ਡਾਇਰੈਕਟਰ ਜੀਵਨ ਮੌਦਗਿਲ ਜੀ ਆਪਣੇ ਕੋਲ ਪਹੁੰਚ ਚੁੱਕੇ ਨੇ। ਸਾਰੇ ਬੱਚੇ ਕਲੈਪਿੰਗ ਦੇ ਨਾਲ ਸਵਾਗਤ ਕਰਦੇ ਹੋਏ। ਅੱਜ ਉਹ ਸ਼ਖਸੀਅਤ ਪਹੁੰਚੀ ਹੈ ਸਾਡੇ ਕੋਲ ਜਿਨ੍ਹਾਂ ਨੇ ਸਾਈਕਲ ਤੇ ਵਰਲਡ ਟੂਰ ਕੰਪਲੀਟ ਕੀਤਾ ਔਰ ਉਸ ਰੇਸ ਵਿੱਚ ਲੱਗੇ ਹੋਏ ਨੇ ਤੇ ਬਹੁਤ ਅਸੀਂ cambridge ਸੰਸਥਾ ਆਪਣੇ ਆਪ ਨੂੰ ਭਾਗਾਂ ਵਾਲੇ ਸਮਝਦੇ ਹਾਂ, ਜਿਨ੍ਹਾਂ ਦੇ ਲਈ ਇਹਨਾਂ ਨੇ ਬਹੁਤ ਆਪਣਾ ਕੀਮਤੀ ਸਮਾਂ ਜਿਹੜਾ ਕੱਢਿਆ ਸਾਡੇ ਲਈ, ਸਾਡੇ ਕੋਲ ਆਪਣੇ ਸੰਸਥਾ ਦੇ ਵਿੱਚ ਇਹਨਾਂ ਨੂੰ ਇਨਵਾਈਟ ਕੀਤਾ ਔਰ ਸਹੀ ਸਮੇਂ ਤੇ ਪਹੁੰਚੇ ਨੇ। ਬਹੁਤ ਬਹੁਤ ਧੰਨਵਾਦ। ਉਹਦੇ ਮੁਤਾਬਕ ਕਿ ਸਾਡੇ ਮਾਣ ਵਾਲੀ ਗੱਲ ਆ ਪੰਜਾਬ ਨੂੰ ਕਿ ਪੰਜਾਬ ਦੇ ਇਕਲੌਤੇ ਪੁੱਤਰ ਜਿਨ੍ਹਾਂ ਨੇ ਇਸ ਤਰ੍ਹਾਂ ਥਾਮਿਆ ਕਿ ਮੈਂ ਸਾਈਕਲ ਤੇ ਵਰਲਡ ਟੂਰ ਕਰਨਾ, ਤੇ ਉਹ ਸ਼ਖਸੀਅਤ ਅੱਜ ਸਾਡੇ ਕੋਲ ਪਹੁੰਚੇ ਨੇ। ਔਰ ਇੱਕ ਆਰਗਨ ਕੈਂਪ, ਡੋਨੇਟ ਕੈਂਪ ਦੇ ਵਿੱਚ ਇਹਨਾਂ ਨੇ ਇਹ ਸਭ ਸ਼ਪਥ ਲੈਤੀ ਕਿ ਦੁਨੀਆ ਨੂੰ ਕੁਝ ਵੱਖਰਾ ਕਰਕੇ ਦਿਖਾਣਾ, ਵੱਖਰੇ ਦੇ ਨਾਲ ਨਾਲ ਇੰਡੀਆ ਦੇ ਵਿੱਚ ਰਿਕਾਰਡ ਬਣਾਉਣਾ ਪ੍ਰਾਪਤ ਹੋਇਆ। ਤੇ ਹੁਣ ਜਿਹੜੀਆਂ ਇਹ 5th class ਦੀਆਂ ਐਥਲੈਟਿਕਸ ਚੱਲ ਰਹੀਆਂ ਨੇ, ਇੱਕ ਸੈਸ਼ਨ ਦੀ ਜਿਹੜੀ ਹੈਗੀ ਆ ਸ਼ੁਰੂਆਤ ਲਈ ਸਾਡੇ ਚੀਫ ਗੈਸਟ ਸਾਹਿਬਾਨ ਪਹੁੰਚਣਗੇ।
ਮੈਂ ਥੋੜ੍ਹਾ ਨੇੜੇ ਆਉਣਾ ਤੁਹਾਡੇ, ਕਿਉਂਕਿ ਦੂਰ ਨਾ ਥੋੜ੍ਹਾ ਗੈਪ ਬਣਿਆ ਰਹੂ, ਗੈਪ ਦੇ ਨਾਲ ਨਾ ਮੈਂ ਗੱਲ ਨਹੀਂ ਕਰ ਪਾਊਂ ਤੁਹਾਡੇ ਨਾਲ।
अभी मजा आएगा ना भिड़ू।
ਸਤਿ ਸ੍ਰੀ ਅਕਾਲ ਦੋਸਤੋ। ਮੈਂ ਤੁਹਾਨੂੰ ਜੋ ਦੇਖਦਾ ਸੀ ਨਾ, ਇੱਥੇ ਖੇਡ ਰਹੇ ਸੀ, ਯਕੀਨ ਮੰਨਿਓ ਮੈਨੂੰ ਆਪਣਾ ਬਚਪਨ ਯਾਦ ਆ ਗਿਆ, ਸੱਚਮੁੱਚ ਯਾਦ ਆ ਗਿਆ ਮੈਨੂੰ। ਮੈਨੂੰ ਬੜਾ ਅਫਸੋਸ ਹੋ ਰਿਹਾ ਸੀ, ਯਾਰ ਮੈਂ ਕਿਉਂ ਨਹੀਂ ਪਾਰਟਿਸਿਪੇਟ ਕਰ ਪਾਇਆ ਆਪਣੇ ਬਚਪਨ ਦੇ ਵਿੱਚ। ਸੱਚੀ ਦੱਸਾਂ, ਮੈਂ 10ਵੀਂ ਤੱਕ ਇੱਕ ਵੀ ਗੇਮ 'ਚ ਪਾਰਟਿਸਿਪੇਟ ਨਹੀਂ ਕਰ ਪਾਇਆ। ਇਹ ਤੁਹਾਨੂੰ ਦੱਸੂਗਾ ਕਿਉਂ ਨਹੀਂ ਕਰ ਪਾਇਆ। ਮੈਨੂੰ ਅੱਜ ਤੱਕ ਕੋਈ ਮੈਡਲ ਹੀ ਨਹੀਂ ਮਿਲਿਆ। ਤੁਸੀਂ ਉੱਥੇ ਖੜ੍ਹ ਕੇ ਇੰਨੇ ਵਧੀਆ ਵਧੀਆ ਸਰਟੀਫਿਕੇਟ ਫੜ ਕੇ ਕਰੇ ਸੀ ਨਾ, ਮੈਨੂੰ ਇਹ ਭਾਗ ਵਾਲਾ ਮੌਸਮ, ਮੈਨੂੰ ਸਮਾਂ ਹੀ ਨਹੀਂ ਮਿਲਿਆ ਮੈਨੂੰ। ਕਿਉਂ? ਕਿਉਂਕਿ ਮੈਂ ਬਹੁਤ ਜ਼ਿਆਦਾ ਡਰਦਾ ਸੀ। ਹੁਣ ਇਹ ਡਰਦਾ ਕਿਉਂ ਸੀ, ਇਹ ਵੀ ਤੁਹਾਨੂੰ ਦੱਸ ਦੇਣਾ, ਸ਼ਾਇਦ ਤੁਹਾਨੂੰ ਕਿਤੇ ਨਾ ਕਿਤੇ ਆਪਣੀ ਜ਼ਿੰਦਗੀ ਨਾਲ ਜੋੜਨ ਦਾ ਮੌਕਾ ਮਿਲੇ। ਤੇ ਮੈਂ ਉਦੋਂ ਕਾਨਪੁਰ 'ਚ ਸੀਗਾ, ਕਾਨਪੁਰ 'ਚ ਥਰਡ ਦੇ ਵਿੱਚ ਪੜ੍ਹ ਰਿਹਾ ਸੀ, ਹਾਂ, ਚੌਥੀ 'ਚ ਸਵਿਚ ਕੀਤਾ ਸੀ ਪੰਜਾਬ 'ਚ ਆ ਕੇ। ਤੇ ਉੱਥੇ ਹੋਇਆ ਉਹੀ, ਆਇਆ, ਟੀਚਰ ਬੈਠੇ ਸੀਗੇ, ਮੈਨੂੰ ਹੋਮਵਰਕ ਮਿਲਿਆ ਸੀ, ਉਹ ਮੈਂ ਕੀਤਾ ਨਹੀਂ, ਕੋਈ ਵਜ੍ਹਾ ਸੀਗੀ।
ਤੇ ਉਹ ਮੈਨੂੰ ਟੀਚਰ ਕਹਿੰਦਾ ਕਿ ਤੁਸੀਂ ਇਹ ਹੋਮਵਰਕ ਨਹੀਂ ਕੀਤਾ, ਤੁਸੀਂ ਉੱਥੇ ਜਾ ਕੇ ਖੜੇ ਹੋ ਜਾਓ ਤੇ ਕੰਨ ਫੜ ਲਓ। ਤੇ ਮੈਂ ਉੱਥੇ ਚਲਾ ਗਿਆ ਤੇ ਕੰਨ ਫੜ ਕੇ ਖੜਾ ਹੋ ਗਿਆ। ਉਹ ਟੀਚਰ ਆਪਣੇ ਫੇਰ ਚੈਕਿੰਗ ਕਰਨ ਲੱਗਿਆ ਅਗਲੇ ਬੱਚਿਆਂ ਦੀਆਂ ਬੁੱਕਸ ਜਿਹੜੀਆਂ ਸੀਗੀਆਂ। ਥੋੜੀ ਦੇਰ ਬਾਅਦ ਉਹਦਾ ਧਿਆਨ ਮੇਰੇ ਵੱਲ ਗਿਆ, ਕਹਿੰਦਾ, "ਓਏ ਜਤਿੰਦਰ, ਤੈਨੂੰ ਮੈਂ ਕਿਹਾ ਸੀ ਆਹ ਕੰਨ ਫੜ ਕੇ ਖੜ ਜਾ।" ਮੈਂ ਸਰ ਨੂੰ ਬਿਲਕੁਲ ਲਿਟਰਲੀ ਇਹੀ ਕਿਹਾ, "ਸਰ, ਮੈਂ ਕੰਨ ਫੜੇ ਤਾਂ ਹੋਏ ਨੇ।" ਉਹ ਬੜੇ ਗੁੱਸੇ ਨਾਲ ਕਹਿੰਦਾ, "ਤੈਨੂੰ ਪਤਾ ਨਹੀਂ ਉਹ ਕੰਨ ਕਿਵੇਂ ਫੜੀਦੇ ਹੁੰਦੇ ਨੇ?" ਮੈਂ ਕਿਹਾ, "ਸਰ, ਨਹੀਂ ਪਤਾ ਨਹੀਂ ਮੈਨੂੰ।" ਉਹ ਕਹਿੰਦਾ, "ਦੱਸਾਂ ਤੈਨੂੰ?" ਬਸ ਮੇਰੇ ਤੋਂ ਇਹ ਕਹਿ ਹੋ ਗਿਆ, "ਹਾਂਜੀ।" ਮੁੜ ਕੇ ਉਹਨੇ ਮੈਨੂੰ ਥੱਲੇ ਲੰਮਾ ਪਾ ਲਿਆ ਤੇ ਮੈਨੂੰ ਬੜਾ ਕੁੱਟਿਆ ਉਹਨੇ। ਪਰ ਮੈਨੂੰ ਇਹ ਨਹੀਂ ਪਤਾ ਲੱਗ ਰਿਹਾ ਸੀ ਮੈਨੂੰ ਕੁੱਟ ਕਿਉਂ ਰਿਹਾ। ਬਾਅਦ ਚ ਰਿਅਲਾਈਜ਼ ਹੋਇਆ ਕਿ ਪੰਜਾਬ ਦੇ ਵਿੱਚ ਕੰਨ ਫੜਨਾ ਇਹਨੂੰ ਨਹੀਂ, ਇਹਨੂੰ ਕਹਿੰਦੇ ਨੇ। ਇਸ ਕਰਕੇ ਉਹ ਮੇਰੇ ਤੇ ਗੁੱਸਾ ਹੋ ਗਿਆ ਸੀ। ਸਾਡੇ ਉੱਥੇ ਕੰਨ ਫੜਨਾ ਇਹਨੂੰ ਹੀ ਕਹਿੰਦੇ ਸੀ। ਪਰ ਉਹਨਾਂ ਲਈ ਇਹ ਛੋਟੀ ਗੱਲ ਸੀ, ਪਰ ਮੈਂ ਜਦੋਂ ਚੌਥੀ ਸੀ, ਮੇਰੇ ਲਈ ਐਡੀ ਵੱਡੀ ਗੱਲ ਸੀ। ਮੈਨੂੰ ਇਹ ਰਿਅਲਾਈਜ਼ ਜਿਹੜਾ ਹੈ ਉਹ ਹੋਇਆ ਜਾ ਕੇ 10ਵੀਂ ਤੋਂ ਬਾਅਦ, ਜਦੋਂ ਮੈਂ ਆਪਣੇ ਬਿਜ਼ਨਸ ਚਲਾ ਗਿਆ। ਉਦੋਂ ਮੈਨੂੰ ਰਿਅਲਾਈਜ਼ ਹੋਇਆ, ਯਾਰ ਮੈਂ ਡਰਦਾ ਕਿਉਂ ਆ? ਉਹ ਮੈਂ ਇਸ ਕਰਕੇ ਡਰਦਾ ਸੀ ਕਿ ਜੇ ਕਿਸੇ ਨੂੰ ਸਵਾਲ ਪੁੱਛ ਲਿਆ, ਕੁੱਟੂਗਾ ਬਹੁਤ। ਇਸ ਕਰਕੇ ਮੈਂ ਕਾਫੀ ਜ਼ਿੰਦਗੀ ਦਾ ਸਮਾਂ ਇਸੇ ਤਰ੍ਹਾਂ ਹੀ ਕੱਢਤਾ ਕਿ ਯਾਰ ਪੁੱਛਣਾ ਨਹੀਂ ਹੈ। ਪਰ ਜਦੋਂ ਮੈਨੂੰ ਇਹ ਪਤਾ ਲੱਗਿਆ, ਯਾਰ ਪੁੱਛਣਾ ਜਿਹੜਾ ਨਹੀਂ ਹੈ, ਉਹ ਤੇਰਾ ਡਿਸੀਜਨ ਸੀਗਾ ਜਦੋਂ ਤੂੰ ਚੌਥੀ ਸੀ, ਅੱਜ ਦਾ ਡਿਸੀਜਨ ਨਹੀਂ ਹੈਗਾ, ਮੈਂ ਉਸੇ ਵਕਤ ਉਹਨੂੰ ਛੱਡਿਆ। ਜਦੋਂ ਛੱਡਿਆ, ਮੇਰੇ ਕੋਲ ਇੱਕਦਮ ਫਰੀਡਮ ਆ ਗਈ। ਤੇ ਜਦੋਂ ਫਰੀਡਮ ਆ ਗਈ, ਮੈਂ ਹਰ ਉਹ ਸਵਾਲ ਪੁੱਛਣਾ ਸ਼ੁਰੂ ਕਰਤਾ ਜੋ ਪੁੱਛਣ ਲਾਇਕ ਹੁੰਦਾ ਸੀ। ਤੇ ਜਦੋਂ ਜਦੋਂ ਪੁੱਛਦੇ ਸੀਗੇ, ਉੱਤਰ ਵੀ ਆਉਂਦੇ ਸੀ। ਉੱਤਰ ਆਉਂਦੇ ਸੀ ਤੇ ਮੈਂ ਐਕਸਪੈਂਡ ਹੁੰਦਾ ਸੀਗਾ, ਮੇਰੇ ਕੋਲ ਨੌਲੇਜ ਵੱਧਦੀ ਸੀ, ਨੌਲੇਜ ਵਧਣ ਤੇ ਮੈਂ ਅੱਗੇ ਵੱਧਦਾ ਗਿਆ। ਇਸ ਤਰ੍ਹਾਂ ਦਾ ਮੇਰਾ ਜ਼ਿੰਦਗੀ ਸੀ। ਮੈਂ ਤੁਹਾਨੂੰ ਦੇਖ ਕੇ ਤਾਂ ਮੈਂ ਆਪਣਾ ਬਚਪਨ ਯਾਦ ਆ ਗਿਆ। ਮੈਨੂੰ ਬੜਾ ਨਾ ਦੁੱਖ ਮਹਿਸੂਸ ਹੋ ਰਿਹਾ, ਯਾਰ ਕਿਉਂ ਨਹੀਂ ਮੈਂ ਤੁਹਾਡੇ ਨਾਲ ਪਾਰਟਿਸਿਪੇਟ ਕਰ ਪਾਇਆ। ਤੇ ਇਸ ਕਰਕੇ ਹੁਣ ਜਿੰਨੇ ਤੁਸੀਂ ਪਾਰਟਿਸਿਪੇਟ ਕੀਤੇ ਨੇ ਔਰ ਜਿੰਨੇ ਉੱਪਰ ਨੇ, ਸਾਰੇ ਆਪਣਾ ਸੱਜਾ ਹੱਥ ਏਦਾਂ ਚੱਕੋ ਸਾਰੇ, ਔਰ ਇਹਨੂੰ ਇੱਥੇ ਸ਼ਾਬਾਸ਼ ਦੇ ਲਓ ਆਪਣੇ ਆਪ ਨੂੰ ਕਿ ਸ਼ਾਬਾਸ਼ ਯਾਰ, ਤੁਸੀਂ ਕਿੱਥੇ ਤੱਕ ਪਹੁੰਚ ਚੁੱਕੇ ਹੋ। ਸ਼ਾਬਾਸ਼ ਦੇਣੀ ਹੈ ਦਿਲ ਤੋਂ, ਕਿਉਂਕਿ ਮੈਨੂੰ ਇਹ ਮੌਕਾ ਹੀ ਨਹੀਂ ਮਿਲਿਆ ਸ਼ਾਬਾਸ਼ ਦੇਣ ਦਾ ਆਪਣੇ ਆਪ ਨੂੰ, ਤੇ ਅੱਜ ਤੁਹਾਨੂੰ ਦਿੱਤਾ ਤੇ ਦੁਬਾਰਾ ਕਰ ਲਓ।
ਤੇ ਜਿਵੇਂ ਸਰ ਨੇ ਦੱਸਿਆ ਕੁਝ ਮੇਰੀ ਸਾਈਕਲਿੰਗ ਬਾਰੇ, ਤੁਹਾਨੂੰ ਵੀ ਪਤਾ ਹੋਣਾ ਕਿ ਮੈਂ ਬਿਜ਼ਨਸ ਤਾਂ ਚਲੋ ਕਰ ਹੀ ਰਿਹਾ, ਤੇ ਮੈਂ ਇੱਕ ਇੰਟਰਨੈਸ਼ਨਲ ਸਾਈਕਲ ਰਾਈਡਰ ਵੀ ਹੈਗਾ। ਸਾਈਕਲ ਰਾਈਡਰ ਮਤਲਬ ਕਿ ਮੈਂ ਸਾਈਕਲ ਚਲਾਉਣਾ। ਸਾਈਕਲ ਚਲਾਉਣਾ ਮੇਰਾ ਕੰਮ ਨਹੀਂ ਹੈਗਾ, ਸਾਈਕਲ ਚਲਾਉਣਾ ਮੇਰਾ ਕੰਮ ਨਹੀਂ ਹੈਗਾ। ਮੇਰਾ ਕੰਮ ਹੈਗਾ ਮੇਨ ਮੈਨੂਫੈਕਚਰਿੰਗ ਕਰਦਾ ਪਾਵਰ ਟੂਲਸ ਦੀ, ਜਿਹੜੀ ਕਿ ਮੇਰੀ ਐਂਡੀਕੋ ਪਾਵਰ ਟੂਲ ਦੇ ਨਾਮ ਤੇ ਲੁਧਿਆਣੇ 'ਚ ਫਰਮ ਆ। ਠੀਕ ਹੈ, ਚੱਲ ਰਿਹਾ। ਆਪਾਂ ਉਹ ਪਾਰਟ ਨਹੀਂ ਦੇਖਾਂਗੇ, ਆਪਾਂ ਦੂਜੇ ਪਾਰਟ ਦੀ ਗੱਲ ਕਰਦੇ ਹਾਂ ਜਿਹਦੇ ਵਿੱਚ ਸਾਈਕਲ ਕਿਉਂ ਚਲਾ ਰਿਹਾ। ਇਹ ਮੈਨੂੰ ਦੱਸਣ ਨੂੰ ਬੜਾ ਮਨ ਕਰ ਰਿਹਾ ਤੁਹਾਨੂੰ ਸਾਰਿਆਂ ਨੂੰ, ਕਿਉਂਕਿ ਤੁਸੀਂ ਵੀ ਕਿਤੇ ਨਾ ਕਿਤੇ ਸਾਈਕਲ ਨਾਲ ਤਾਂ ਜੁੜੇ ਹੀ ਹੁੰਦੇ ਹੋ, ਕਿਉਂਕਿ ਬਚਪਨ 'ਚ ਸਾਈਕਲ ਚਲਾਇਆ ਹੋਇਆ ਨਾ, ਹੌਲੀ ਹੌਲੀ ਫਿਰ ਤੁਸੀਂ ਬਾਈਕ ਤੇ ਜਾਓਗੇ, ਫਿਰ ਅੱਗੇ ਹੋਰ ਜਾਓਗੇ। ਇਸ ਕਰਕੇ ਸਾਈਕਲ ਕਿਉਂ ਚਲਾ ਰਿਹਾ ਮੈਂ ਤੁਹਾਨੂੰ ਦੱਸਣਾ ਚਾਹੁੰਦਾ। ਤਕਰੀਬਨ 8 ਸਾਲ ਪਹਿਲਾਂ ਨਾ ਇੱਕ ਸੈਮੀਨਾਰ ਸੀਗਾ, ਉੱਥੇ ਡਾਕਟਰਸ ਬੈਠੇ ਸੀਗੇ ਬਾਹਰ। ਉਹ ਡਾਕਟਰ ਦੇ ਫਿਲ ਕਰ ਰਹੇ ਸੀ ਆਰਗਨ ਡੋਨੇਸ਼ਨ ਦੇ ਫਾਰਮ। ਪਤਾ ਤੁਹਾਨੂੰ ਆਰਗਨ ਡੋਨੇਸ਼ਨ ਕੀ ਹੁੰਦਾ? ਅਰੇ ਵਾਹ, ਤਾਂ ਬੜੇ ਅਪਡੇਟ ਨੇ। ਠੀਕ ਹੈ। ਤੇ ਉਹ ਮੈਂ ਵੀ ਨਾ ਚਾਅ ਚਾਅ ਚ ਫਾਰਮ ਫਿਲ ਕਰਾਤਾ, ਮੈਂ ਕਿਹਾ ਮੇਰਾ ਵੀ ਫਿਲ ਕਰ ਦਿਓ, ਮੈਂ ਵੀ ਆਪਦੇ ਆਰਗਨ ਦੇ ਕੇ ਜਾਊਂਗਾ। ਯਕੀਨ ਮੰਨਿਓ, ਜਦੋਂ ਮੇਰੇ ਕੋਲ ਕਾਰਡ ਬਣ ਕੇ ਆਇਆ 15 ਦਿਨ ਬਾਅਦ, ਉਹ ਕਾਰਡ ਤੇ ਲਿਖਿਆ ਹੈ, "Jatinder Singh, now you are the eligible to organ donate." ਉਸ ਕਾਰਡ ਨੇ ਮੇਰੀ ਜ਼ਿੰਦਗੀ ਜਿਹੜੀ ਇੱਧਰ ਨੂੰ ਜਾ ਰਹੀ ਸੀ, 180 ਡਿਗਰੀ ਤੇ ਘੁਮਾ ਕੇ ਉੱਧਰ ਲੈ ਗਿਆ ਮੈਨੂੰ। ਉਹ 'ਚ ਕੀ ਕੀ ਚੇਂਜ ਹੋਇਆ? ਮੇਰਾ ਖਾਣਾ ਪਾਣੀ, ਰਹਿਣ ਸਹਿਣ, ਬੋਲਚਾਲ, ਤੁਰਨਾ ਫਿਰਨਾ, ਫਰੈਂਡ ਸਰਕਲ, ਸਭ ਕੁਝ ਚੇਂਜ ਕਰਤਾ। ਸਭ ਕੁਝ ਮੂਵ ਉੱਧਰ ਨੂੰ ਕਰਤਾ ਜਿਹਦੇ ਨਾਲ ਇਹ ਬਾਡੀ ਤੰਦਰੁਸਤ ਰਵੇ। ਜਿਹੜੀ ਜਿਹੜੀ ਚੀਜ਼ ਮੇਰੀ ਤੰਦਰੁਸਤੀ ਦੇ ਅੱਗੇ ਆਉਂਦੀ ਸੀ, ਉਹਨੂੰ ਮੈਂ ਕੱਟ ਕਰਦਾ ਗਿਆ। ਜਿਵੇਂ ਬਰਗਰ, ਪੀਜ਼ਾ, ਫਾਸਟ ਫੂਡ, ਜ਼ਿਆਦਾ ਦੇਰ ਸੁੱਤੇ ਰਹਿਣਾ, ਸੁਸਤੀ ਮਾਰਨਾ, ਮਿੱਠਾ ਬਹੁਤ ਖਾਣਾ, ਰਾਤ ਨੂੰ ਲੇਟ ਸੌਣਾ, ਸਵੇਰੇ ਜਲਦੀ ਨਹੀਂ ਉੱਠਣਾ, ਬਹੁਤ ਕੁਝ ਇਹੋ ਜਿਹਾ ਕੁਝ ਹੈਗਾ ਜਿਹੜਾ ਕਿ ਮੈਂ ਕਰਦਾ ਸੀ, ਉਹ ਸਾਰਾ ਛੱਡਣਾ ਸ਼ੁਰੂ ਕੀਤਾ, ਕਿਉਂਕਿ ਉਹ ਮੇਰੇ ਵਿਜ਼ਨ ਦੇ ਵਿੱਚ ਆ ਰਹੇ ਸੀਗੇ। ਤੇ ਜਦੋਂ ਗੋਲ ਕਲੀਅਰ ਹੁੰਦਾ, ਫਿਰ ਤੁਸੀਂ ਅੱਗੇ ਤੱਕ ਜਾਂਦੇ ਹੋ।
बात तो सही है।
ਤੇ ਫਿਰ ਜਦੋਂ ਕਾਰਡ ਬਣ ਕੇ ਆਇਆ, ਫਿਰ ਘਰੇ ਦੱਸਿਆ, ਮੰਮਾ ਨੂੰ ਦੱਸਿਆ ਵੀ ਐਂ ਕਰਕੇ ਕਾਰਡ ਬਣਿਆ, ਤੇ ਮੈਂ ਨਾ ਇਹ ਮੈਸੇਜ ਪੂਰੀ ਦੁਨੀਆ 'ਚ ਦੇਣਾ ਚਾਹੁੰਦਾ। ਉਹ ਕਹਿੰਦੇ, "ਕਿਹੜਾ ਮੈਸੇਜ?" ਮੈਂ ਕਿਹਾ, ਇੱਕੋ ਹੀ ਮੈਸੇਜ ਆ ਮੇਰਾ। ਪਰਮਾਤਮਾ ਨੇ ਜਦੋਂ ਮੈਨੂੰ ਇਹ ਬਾਡੀ ਦਿੱਤੀ ਸੀ, ਉਹ ਸਾਰੀ ਤੰਦਰੁਸਤ ਸੀ, ਹੱਥ ਪੈਰ ਉਂਗਲਾਂ ਬਿਲਕੁਲ ਕੰਪਲੀਟ ਸੀਗੀਆਂ, ਤੇ ਇਹਨੂੰ ਕੰਪਲੀਟ ਰੱਖਣਾ, ਤੰਦਰੁਸਤ ਰੱਖਣਾ ਮੇਰੀ ਜ਼ਿੰਮੇਵਾਰੀ ਆ।
ਉਹ ਜ਼ਿੰਮੇਵਾਰੀ ਮੈਨੂੰ ਜਿਹੜੀ ਮਿਲੀ ਆ, ਇਸ ਜ਼ਿੰਮੇਵਾਰੀ ਨੂੰ ਮੈਂ ਆਖਰੀ ਸਾਹ ਤੱਕ ਲੈ ਕੇ ਜਾਣਾ ਚਾਹੁੰਦਾ, ਬਲਕਿ ਇਸ ਤੋਂ ਅੱਗੇ ਤੱਕ। ਉਹ ਕਹਿੰਦੇ ਇਹ ਕਿੱਦਾਂ ਹੋਊਗਾ, ਅੱਗੇ ਤੱਕ ਕਿਵੇਂ ਲੈ ਜਾਏਗਾ, ਮਰਨ ਤੋਂ ਬਾਅਦ ਤਾਂ ਛੁੱਟੀ ਹੋ ਜਾਂਦੀ ਆ। ਮੈਂ ਕਿਹਾ ਨਹੀਂ, ਮੇਰੀ ਗੇਮ ਮਰਨ ਤੋਂ ਬਾਅਦ ਵੀ ਚੱਲੂਗੀ। ਉਹ ਇਹ ਹੋਊਗੀ ਕਿ ਇਸ ਬਾਡੀ ਨੂੰ ਜਤਿੰਦਰ ਸਿੰਘ ਅੱਜ ਤੋਂ ਬਾਅਦ ਇੰਨਾ ਤੰਦਰੁਸਤ ਰੱਖੂਗਾ, ਇੰਨਾ ਫਿੱਟ ਰੱਖੂਗਾ ਕਿ ਜਦੋਂ ਵੀ ਮੇਰੀ ਮੌਤ ਹੋਏਗੀ, ਉਹ ਅੱਜ ਹੋ ਜੇ, 10 ਸਾਲਾਂ ਨੂੰ ਹੋ ਜੇ, ਤਾਂ ਮੇਰੀ ਬਾਡੀ ਦੇ ਜਿਹੜੇ 8 ਮੇਜਰ ਆਰਗਨ ਹੋਣਗੇ ਉਹ ਇੰਨੇ ਹੈਲਦੀ ਹੋਣਗੇ ਕਿ ਜਿਹਨੂੰ ਜਿਹਨੂੰ ਟਰਾਂਸਫਰ ਹੋਣਗੇ ਉਹਨਾਂ ਦੀ ਵੀ ਇਕੱਲੇ ਇਕੱਲੇ ਦੀ ਉਮਰ 25 ਤੋਂ 30 30 ਸਾਲ ਵਧੂਗੀ। ਇਹ ਘਮੰਡ ਨਹੀਂ ਹੈ ਮੇਰਾ, ਵਿਸ਼ਵਾਸ ਹੀ ਇੰਨਾ ਜ਼ਿਆਦਾ ਪਰਮਾਤਮਾ ਤੇ ਹੋ ਗਿਆ ਕਿ ਜਿਹਨੇ ਆਹ ਮਸ਼ੀਨ ਬਣਾਤੀ ਤੰਦਰੁਸਤ ਵੀ ਉਹਨੂੰ ਉਹੀ ਰੱਖੂਗਾ। ਹੁਣ ਇਸ ਸੰਦਰਭ ਦੇ ਵਿੱਚ ਮੈਂ ਜਦੋਂ ਜਿਉਣਾ ਸ਼ੁਰੂ ਕੀਤਾ, ਮੈਨੂੰ ਬੜਾ ਸਵਾਦ ਆਉਣ ਲੱਗ ਗਿਆ ਜਿਉਣ ਦਾ। ਯਾਰ ਤਾਂ ਨਜ਼ਾਰਾ ਹੀ ਬਹੁਤ ਆ, ਤੰਦਰੁਸਤੀ ਵੀ ਹੈਗੀ ਆ, ਉਹ ਡਿਲੀਵਰੀ ਦੇਣੀ ਆ ਮਰਨ ਤੋਂ ਬਾਅਦ 'ਚ, ਇਹ ਬਿਜ਼ਨਸ ਵੀ ਵਧੀਆ ਹੈ, ਕਿਉਂ ਨਾ ਇਹੀ ਕਰੀਏ। ਤੇ ਇਸ ਤਰ੍ਹਾਂ ਮੈਂ ਜਿਉਣਾ ਸ਼ੁਰੂ ਕੀਤਾ। ਜਦੋਂ ਕੋਈ ਮਿਲਦਾ ਸੀ ਉਹਨੂੰ ਮੈਂ ਦੱਸਦਾ ਸੀ, ਪਰ ਉਹਦੇ 'ਚ ਸਮਾਂ ਬਹੁਤ ਲੱਗ ਰਿਹਾ ਸੀਗਾ। ਮੈਂ ਕਿਹਾ ਵੀ ਬਾਰ-ਬਾਰ ਇਕੱਲੇ ਇਕੱਲੇ ਨੂੰ ਦੱਸਣ ਨੂੰ ਨਾ ਟਾਈਮ ਲੱਗੂ ਬਹੁਤ, ਕੋਈ ਵੱਡੀ ਗੇਮ ਖੇਡਦੇ ਹਾਂ। ਫਿਰ ਮੈਂ ਕਿਹਾ ਵੀ ਵਰਲਡ ਟੂਰ ਕਰਨ ਜਾ ਰਹੇ ਹਾਂ, ਉਹ ਜਾਵਾਂ ਕਿਤੇ, ਪੈਦਲ ਜਾਵਾਂ, ਸਾਈਕਲ ਤੇ ਜਾਵਾਂ, ਜਹਾਜ਼ 'ਤੇ ਜਾਵਾਂ, ਕਿਤੇ ਜਾਵਾਂ। ਬੜੀ ਕੈਲਕੂਲੇਸ਼ਨ ਤੋਂ ਬਾਅਦ 'ਚ ਮੈਨੂੰ ਸਾਈਕਲ ਫਰੀਜ਼ ਕਰਤਾ ਤੇ ਜਾਊਂਗਾ ਤਾਂ ਸਾਈਕਲ ਤੇ ਹੀ ਜਾਊਂਗਾ, ਨਾ ਇਹਨੇ ਪੋਲਿਊਸ਼ਨ ਕਰਨਾ, ਨਾ ਕੋਈ ਟਰੈਵਲਿੰਗ ਦਾ ਖਰਚਾ, ਨਾ ਉਹਦਾ ਟੈਕਸ ਲੱਗਦਾ ਕੁਛ ਹੋਰ, ਰਿਪੇਅਰ ਜਿੱਥੋਂ ਮਰਜ਼ੀ ਕਰਾ ਲਓ। ਤੇ ਮੈਂ ਸਾਈਕਲ ਚੱਕਿਆ, ਲੁਧਿਆਣੇ ਮੇਰਾ ਘਰ ਹੈਗਾ, ਜਨਵਰੀ 15, 2022 ਸਵੇਰੇ 6 ਵਜੇ ਦਾ ਟਾਈਮ ਸੀ, ਜਾਕਟਾਂ ਪਾਈਆਂ ਹੋਈਆਂ ਸੀ, ਧੁੰਦ ਪੂਰੀ ਸੀ। ਆਪਣੇ ਘਰੋਂ ਗਿੱਲ ਰੋਡ ਤੋਂ ਮੈਂ ਪੈਡਲ ਮਾਰਨੇ ਸ਼ੁਰੂ ਕੀਤੇ, ਸਿੱਧਾ ਅੰਬਾਲਾ, ਸਹਾਰਨਪੁਰ, ਬਰੇਲੀ, ਨਾਨਕਮੱਤਾ, ਕਈ ਸ਼ਹਿਰਾਂ 'ਚੋਂ ਹੁੰਦੇ ਹੋਏ ਨੇਪਾਲ ਦਾ ਬਾਰਡਰ, ਨੇਪਾਲ ਦੇ ਵਿੱਚ ਜਾ ਕੇ ਕਾਠਮੰਡੂ, ਕਾਠਮੰਡੂ ਦੀਆਂ ਪਹਾੜੀਆਂ ਤੋਂ ਫੇਰ ਸਿਲੀਗੁੜੀ ਤੋਂ ਮੈਂ ਇੰਡੀਆ 'ਚ ਐਂਟਰ ਕੀਤਾ। ਉੱਥੇ ਗੁਹਾਟੀ ਸ਼ਹਿਰ ਪੈਂਦਾ, ਉੱਥੇ ਮੈਂ ਜਾ ਕੇ ਸਟਾਪੇਜ ਲਾਇਆ। ਤੇ ਇਹ ਜਿਹੜਾ ਸੀਗਾ ਪਾਥ ਪੂਰਾ, ਇਹਦੇ ਵਿੱਚ 2324 ਕੁ ਕਿਲੋਮੀਟਰ ਬਣੇ ਸੀ ਤੇ 39 ਕੁ ਦਿਨ ਮੈਨੂੰ ਲੱਗੇ ਸੀਗੇ। ਔਰ ਇਹ ਕਰਨ ਦੇ ਨਾਲ ਮੇਰਾ ਨਾਮ ਜਿਹੜਾ ਹੈਗਾ ਉਹ ਇੰਡੀਆ ਬੁੱਕ ਆਫ ਰਿਕਾਰਡ 'ਚ ਵੀ ਦਰਜ ਹੋ ਗਿਆ। ਜਦੋਂ ਮੈਂ ਇਸ ਪਾਥ ਤੇ ਜਾ ਰਿਹਾ ਸੀਗਾ ਤੇ ਰਸਤੇ 'ਚ ਬਹੁਤ ਬੰਦੇ ਮਿਲਦੇ ਸੀ, ਉਹਨਾਂ ਨਾਲ ਮੈਂ ਇਹੀ ਗੱਲਾਂ ਕਰਦਾ ਸੀ। ਤੇ ਯਕੀਨ ਮੰਨਿਓ, ਡਾਕਟਰ ਰਮੇਸ਼ ਨੇ ਲੁਧਿਆਣੇ, ਜਿਹੜੇ ਆਈ ਸਰਜਨ ਨੇ, ਉਹਨਾਂ ਦੇ ਕੋਲੇ 10 ਕੁ ਮਰੀਜ਼ ਐਸੇ ਆਏ ਨੇਪਾਲ ਤੋਂ ਜਿਹੜੇ ਆਪਣੀਆਂ ਅੱਖਾਂ ਟਰਾਂਸਪਲਾਂਟ ਕਰਾ ਕੇ ਉੱਥੋਂ ਫ੍ਰੀ ਸਰਜਰੀ ਆ ਕੇ ਵਾਪਸ ਗਏ, ਅੱਜ ਉਹਨਾਂ ਨੂੰ ਦਿਖ ਰਿਹਾ।
ਮੈਂ ਇੱਕ ਜਰੀਆ ਬਣਿਆ ਉਹਨਾਂ ਨੂੰ ਖੂਬਸੂਰਤ ਜ਼ਿੰਦਗੀ ਦਿਖਾਉਣ ਦੇ ਲਈ, ਇੱਕ ਜਰੀਆ ਬਣਿਆ ਮੈਂ ਹੈਗਾ। ਤੇ ਇਹਦੇ ਨਾਲ ਮੇਰਾ ਹੌਸਲਾ ਇੰਨਾ ਕੁ ਵੱਧ ਗਿਆ ਵੀ ਜਤਿੰਦਰ ਸਿੰਘ, ਤੂੰ ਤਾਂ ਹੁਣ ਚੱਕ ਦੇ, ਤੂੰ ਤਾਂ ਕਰ ਸਕਦਾ ਸਾਰਾ ਕੁਝ। ਉਸ ਤੋਂ ਬਾਅਦ ਮੈਂ ਫਿਰ ਅਪਲਾਈ ਕੀਤਾ, ਮੈਨੂੰ ਜਾਪਾਨ ਦਾ ਵੀਜ਼ਾ ਮਿਲਿਆ ਤੇ ਮੈਂ ਇੱਥੋਂ ਬਾਈਕ ਆਪਣਾ ਪੈਕ ਕੀਤਾ, ਬਾਏ ਏਅਰ ਜਾ ਕੇ ਮੈਂ ਓਸਾਕਾ ਲੈਂਡ ਕੀਤਾ। ਉੱਥੇ ਹੀਰੋਸ਼ੀਮਾ ਤੁਸੀਂ ਤਾਂ ਪੜ੍ਹਿਆ ਹੋਣਾ, ਹੀਰੋਸ਼ੀਮਾ ਦੇ ਕੋਲੇ ਇੱਕ ਓਸਾਕਾ ਸ਼ਹਿਰ ਪੈਂਦਾ। ਓਸਾਕਾ ਤੋਂ ਬਾਏ ਰੋਡ ਮੈਂ ਗਿਆ ਟੋਕੀਓ, ਟੋਕੀਓ ਤੋਂ 70 ਕਿਲੋਮੀਟਰ ਅੱਗੇ ਸਕਾਈ ਮਾਚੀ ਇੱਕ ਸ਼ਹਿਰ ਪੈਂਦਾ, ਉੱਥੇ ਤੱਕ ਗਿਆ ਸੀਗਾ। 650 ਕਿਲੋਮੀਟਰ ਦਾ ਇਹ ਰਸਤਾ ਸੀ। ਇੰਨਾ ਬਿਊਟੀਫੁਲ ਰਸਤਾ, ਇੰਨੇ ਬਿਊਟੀਫੁਲ ਲੋਕ, ਮਤਲਬ ਕਿ ਮੈਂ ਤੁਹਾਨੂੰ ਸ਼ਬਦਾਂ 'ਚ ਨਹੀਂ ਦੱਸ ਸਕਦਾ, ਇੰਨਾ ਮਜ਼ਾ ਆਇਆ। ਔਰ ਉਸ ਪੈਚ ਨੇ ਮੈਨੂੰ ਫਿਰ ਇੱਕ ਹੋਰ ਲੈਵਲ ਤੇ ਲਿਆ ਕੇ ਖੜਾ ਕੀਤਾ, ਉਹ ਸੀਗਾ ਵਰਲਡ ਰਿਕਾਰਡ। ਇਹ ਮੇਰਾ ਵਰਲਡ ਰਿਕਾਰਡ ਹੈ ਕਿ ਕਿਸੇ ਪੰਜਾਬੀ ਨੇ ਟਰਬਨ ਬੰਨ੍ਹ ਕੇ ਟੈਂਡਮ ਬਾਈਸਾਈਕਲ ਤੇ ਉਹ ਹਜੇ ਤੱਕ ਅਚੀਵ ਨਹੀਂ ਕੀਤਾ ਹੈਗਾ। ਇਹ ਮੇਰਾ ਵਰਲਡ ਰਿਕਾਰਡ ਹੈ। ਔਰ ਇਹ ਸਭ ਹੁੰਦੇ ਹੋਏ ਲੋਕ ਕਹਿੰਦੇ ਸੀ, ਯਾਰ ਤੁਹਾਨੂੰ ਅਸੀਂ ਇਕੱਲੇ ਨੂੰ ਤਾਂ ਮਿਲ ਲੈਂਦੇ ਆ ਤੇ ਤੁਹਾਨੂੰ ਬਾਅਦ ਚ ਕਿਵੇਂ ਦੇਖੀਏ? ਫਿਰ ਮੈਨੂੰ ਰਾਏ ਦਿੱਤੀ ਕਿ ਤੂੰ ਆਪਣੀ ਵੀਡੀਓਗ੍ਰਾਫੀ ਫੋਟੋ ਕਰਕੇ ਆਪਣੇ ਚੈਨਲ ਬਣਾ, ਉੱਥੇ ਪਾਇਆ ਕਰ। ਉਦੋਂ ਫਿਰ ਮੈਂ ਚੈਨਲ ਕ੍ਰੀਏਟ ਕੀਤਾ World Tour With Jatinder. ਹੁਣ YouTube ਤੇ ਸੋਸ਼ਲ ਮੀਡੀਆ ਜਿੰਨਾ ਵੀ ਪਲੇਟਫਾਰਮ, ਤੁਹਾਨੂੰ ਬੱਚਿਆਂ ਨੂੰ ਜ਼ਿਆਦਾ ਪਤਾ ਇਹਦੇ ਬਾਰੇ, ਉੱਥੇ ਮੈਂ ਆਪਣੀਆਂ ਵੀਡੀਓਜ਼ ਪਾਉਣਾ। ਉਹ ਮਕਸਦ ਇੱਕੋ ਹੀ ਆ ਕਿ ਵੀਡੀਓ ਦੇਖ ਕੇ ਬੰਦਾ ਕੋਈ ਸਾਈਕਲ ਖਰੀਦ ਲਵੇ, ਕੋਈ ਆਪਣੀ ਤੰਦਰੁਸਤੀ ਵੱਲ ਚਲਾ ਜਾਵੇ। ਇਸ ਤਰ੍ਹਾਂ ਦਾ ਕਨਸੈਪਟ ਮੈਂ ਵਧਾਉਣਾ ਚਾਹੁੰਦਾ। ਹੁਣ ਤੁਸੀਂ ਇੱਥੇ ਹਜ਼ਾਰਾਂ 'ਚ ਹੀ ਬੈਠੇ ਹੋ, ਸਾਨੂੰ ਪਤਾ ਉਹ ਕਿੰਨੇ ਨੇ। ਤੇ ਹੁਣ ਇਹਦੇ ਵਿੱਚੋਂ ਅਗਰ ਕੁਝ ਬੱਚੇ ਵੀ ਇਸ ਚੀਜ਼ ਨੂੰ ਅਡਾਪਟ ਕਰ ਲੈਂਦੇ ਨੇ ਕਿ ਵੀ ਅੱਜ ਅਗਰ ਮੈਂ ਰੇਸ ਇੱਥੇ ਲਾਈ, ਇਹ ਰੇਸ ਮੈਂ ਇਕੱਲੇ ਜਿੱਤਣ ਲਈ ਨਹੀਂ ਲਾਈ, ਇਹ ਮੈਂ ਰੇਸ ਇਸ ਕਰਕੇ ਲਾਈ ਕਿ ਮੇਰੀ ਬਾਡੀ ਇੰਨੀ ਕੁ ਫਿੱਟ ਹੋ ਜੂਗੀ, ਜਿਸ ਦਿਨ ਇੱਥੋਂ ਜਾਊਂਗਾ 8 ਬੰਦੇ ਦੀ ਜ਼ਿੰਦਗੀ ਬਚਾ ਕੇ ਜਾਊਂਗਾ। ਮੇਰੇ ਵੀਡੀਓ ਥੱਲੇ ਇੱਕ ਕਮੈਂਟ ਆਇਆ ਸੀ ਕਿਸੇ ਬੰਦੇ ਦਾ, ਉਹ ਕਹਿੰਦਾ ਯਾਰ ਮੈਂ ਨਾ ਜਿਮ ਕਾਫੀ ਸਾਲਾਂ ਤੋਂ ਜਾ ਰਿਹਾ, ਪਰ ਤੁਹਾਡੀ ਵੀਡੀਓ ਦੇਖ ਕੇ ਮੈਨੂੰ ਅੱਜ ਕਲੈਰਿਟੀ ਮਿਲੀ ਮੈਂ ਜਿਮ ਕਿਉਂ ਜਾ ਰਿਹਾ। ਕਹਿੰਦਾ ਮੈਂ ਹੁਣ ਜਿਮ ਇਸ ਕਰਕੇ ਜਾਊਂਗਾ ਕਿ ਆਰਗਨ ਹੈਲਦੀ ਰਹਿਣਗੇ ਤੇ ਹੁਣ ਜਾਣ ਤੋਂ ਬਾਅਦ ਮੈਂ ਦੇ ਕੇ ਜਾਊਂਗਾ। ਤੇ ਇਹ ਚੀਜ਼ ਮੈਨੂੰ ਯਾਰ ਵਧੀਆ ਲੱਗੀ, ਚਲੋ ਇਦਾਂ ਹੀ ਸਹੀ, ਹਨਾ, ਇੱਕ ਤੋਂ ਇੱਕ ਇੱਕ ਦੇ ਬਣਦੇ ਗਏ। ਤਾਂ ਇਸੇ ਤਰ੍ਹਾਂ ਨਾਲ ਬਹੁਤ ਕੁਝ ਹੈਗਾ ਮੇਰੇ ਕੋਲ ਗੱਲਾਂ ਕਰਨ ਨੂੰ, ਤੇ ਤੁਸੀਂ ਸਾਰੇ ਮੇਰੇ ਵੱਲ ਦੇਖ ਰਹੇ ਹੋ, ਪਰ ਮੇਰੇ ਕੋਲੇ ਇੰਨੀ ਤਿਆਰੀ ਨਹੀਂ ਕਰਕੇ ਆਇਆ ਕਿ ਮੈਂ ਤੁਹਾਨੂੰ ਹੋਰ ਵੀ ਗੱਲਾਂ ਸੁਣਾ ਸਕਾਂ। ਮੈਨੂੰ ਲੱਗਦਾ ਮੈਂ 2 ਘੰਟੇ ਤੁਹਾਡੇ ਕੋਲ ਹੋਰ ਲਾ ਸਕਦਾ ਆਰਾਮ ਨਾਲ, ਪਰ ਤੁਹਾਡਾ ਸਮਾਂ ਬਹੁਤ ਕੀਮਤੀ ਆ, ਇਸ ਕਰਕੇ ਮੈਂ ਉੱਧਰ ਨੂੰ ਜ਼ਿਆਦਾ ਨਹੀਂ ਜਾਊਂਗਾ। ਸਾਰਿਆਂ ਦਾ ਕੀਮਤੀ ਸਮਾਂ, ਤੇ ਮੈਨੂੰ ਆਪਣਾ ਬਚਪਨ ਯਾਦ ਆ ਗਿਆ, ਉਹਦੇ ਲਈ ਤੁਹਾਡਾ ਦਿਲੋਂ ਧੰਨਵਾਦ। ਜੀਵਨ ਸਰ ਦਾ ਧੰਨਵਾਦ ਜ਼ਿਆਦਾ ਕਿ ਜਿਨ੍ਹਾਂ ਨੇ ਮੈਨੂੰ ਇੱਥੇ ਬੁਲਾਇਆ।
ਔਰ ਸਪੈਸ਼ਲ ਧੰਨਵਾਦ ਪੂਰੀ ਟੀਮ ਦਾ, ਜਿਨ੍ਹਾਂ ਨੂੰ ਮੈਂ ਜਾਣਦਾ ਨਹੀਂ ਹੈ ਬਾਈ ਨੇਮ, ਪਰ ਇੱਥੇ ਖੜੇ ਹੋ, ਇਹਦਾ ਕੋਈ ਕਾਰਨ ਹੈ, ਕੋਈ ਨਾ ਕੋਈ ਕਾਰਨ ਆ ਜਿਹਨੇ ਉਹਨੇ ਲਿਆ ਕੇ ਇੱਥੇ ਖੜਾ ਕੀਤਾ। ਤੁਸੀਂ ਮੇਰੀ ਗੱਲ ਸੁਣਨੀ ਸੀ, ਇਸ ਕਰਕੇ ਅਸੀਂ ਇੱਥੇ ਖੜੇ ਹੋ ਅੱਜ। ਹੁਣ ਤੁਸੀਂ ਘਰੇ ਜਾ ਕੇ ਪਤਾ ਨਹੀਂ ਕੀ ਕੀ ਐਕਸਪੈਂਡ ਕਰਨਾ, ਆਪਣੇ ਬੱਚਿਆਂ ਨਾਲ ਗੱਲਾਂ ਕਰਨਾ ਵੀ ਯਾਰ ਬੇਟਾ, ਇਹ ਬਾਡੀ ਐਵੇਂ ਨਹੀਂ ਮਿਲੀ, ਇਹ ਤੈਨੂੰ ਮਿਲੀ ਆ, ਤੂੰ ਇੱਥੇ ਕਿਰਾਏਦਾਰ ਆ। ਇਹ ਹੁਣ ਜਦੋਂ ਜਾਣਾ ਨਾ, ਇਹ ਚੰਗੀ ਤਰ੍ਹਾਂ ਸਾਫ਼ ਕਰਕੇ ਦੇ ਕੇ ਜਾਈਂ ਵੀ ਇਦਾਂ ਹੀ ਨਹੀਂ ਚਲੀ ਜਾਈਂ ਕਿਤੇ। ਮਕਾਨ ਵੀ ਇਦਾਂ ਹੀ ਕਰਦੇ ਆ ਨਾ, ਗੱਡੀ ਜੋ ਵੇਚਣੀ ਹੁੰਦੀ ਆ ਪੂਰੀ ਲਿਸ਼ਕਾ ਕੇ ਦਿੰਦੇ ਆ ਕਿ ਕਿਤੇ ਯਾਰ ਮੁੱਲ ਘੱਟ ਨਾ ਪੈ ਜਾਏ। ਤਾਂ ਇਹ ਕਨਸੈਪਟ ਹੈਗਾ ਮੇਰੀ ਲਾਈਫ ਦਾ, ਤੇ ਮੈਂ ਚਾਹੂੰਗਾ ਤੁਸੀਂ ਵੀ ਇਸੇ ਤਰ੍ਹਾਂ ਆਪਣੀ ਲਾਈਫ ਨੂੰ ਅੱਗੇ ਲਿਜਾਣ ਦੀ ਕੋਸ਼ਿਸ਼ ਕਰਿਓ। ਕਦੇ ਵੀ ਮੈਨੂੰ ਮਿਲਣਾ ਹੋਵੇ ਤੇ ਸੋਸ਼ਲ ਮੀਡੀਆ ਤੇ ਪਹੁੰਚ ਜਿਓ, World Tour With Jatinder। ਮੈਂ ਇਸ ਮਾਮਲੇ 'ਚ ਤੁਹਾਡੀ ਸਪੋਰਟ ਜ਼ਰੂਰ ਕਰ ਸਕਦਾ ਕਿ ਕਿਵੇਂ ਹੈਲਦੀ ਰਿਹਾ ਜਾਵੇ ਸਰੀਰ ਤੋਂ ਔਰ ਬ੍ਰੇਨ ਤੋਂ, ਕਿਉਂਕਿ ਮੈਂ ਬ੍ਰੇਨ ਦੀ ਐਕਸਰਸਾਈਜ਼ ਵੀ ਕਰਾਉਣਾ। ਤੇ ਉਹ ਕਦੇ ਲੋੜ ਨਾ ਪਵੇ ਤੁਹਾਨੂੰ, ਤੁਸੀਂ ਆਪ ਹੀ ਇੰਨੇ ਇੰਟੈਲੀਜੈਂਟ ਹੋ, ਸਰ ਇੰਨੇ ਵਧੀਆ ਨੇ, ਇਹਨਾਂ ਨੇ ਵੀ ਬਹੁਤ ਅੱਛੀ ਤਰ੍ਹਾਂ ਟ੍ਰੇਨਿੰਗ ਲਈ ਹੋਈ ਆ, ਤੁਹਾਨੂੰ ਇਹ ਬਹੁਤ ਸਪੋਰਟ ਕਰਨਗੇ। ਮਤਲਬ ਮੈਨੂੰ ਇਹ ਸਕੂਲ ਵਾਕਈ ਪਰਿਵਾਰ ਵਾਲਾ ਲੱਗਿਆ, ਅੱਜ ਕੋਈ ਸ਼ੱਕ ਨਹੀਂ ਮੈਨੂੰ। ਮੈਨੂੰ ਸਕੂਲ ਜਾਣ ਲੱਗਿਆ ਡਰ ਲੱਗਦਾ ਸੀ, ਸਹੀ ਦੱਸ ਰਿਹਾ ਤੁਹਾਨੂੰ। ਸਾਡਾ ਤਾਂ ਯਾਰ ਸਕੂਲ ਹੀ ਬੜਾ ਸ਼ਾਨਦਾਰ ਆ, ਸਰ ਕੋਲੇ ਖੜ ਕੇ ਇੰਨਾ ਕੁਝ ਕਰਾ ਰਹੇ ਨੇ। ਧੰਨਵਾਦ ਜੀ, okay, bye, thank you so much ਮੈਨੂੰ ਸੁਣਨ ਦੇ ਲਈ। ਧੰਨਵਾਦ ਜੀ।
ਜਿਹੜੇ ਬੱਚਿਆਂ ਨੂੰ ਇਹਨਾਂ ਦੀਆਂ ਗੱਲਾਂ ਬਹੁਤ ਵਧੀਆ ਲੱਗੀਆਂ ਨੇ, ਤੁਸੀਂ ਆਪਣੇ ਪ੍ਰਿੰਸੀਪਲ ਸਰ ਨੂੰ ਜਾਂ ਆਪਣੇ ਟੀਚਰ ਇੰਚਾਰਜ ਨੂੰ ਆਪਣੇ ਨਾਂ ਲਿਖਾਓਗੇ ਕਿ ਸਾਨੂੰ ਸਰ ਦੇ ਵਿਚਾਰ ਬਹੁਤ ਵਧੀਆ ਲੱਗੇ ਤੇ ਅਸੀਂ ਆਪਣੇ ਆਪ ਨੂੰ ਹੋਰ ਪਾਲਿਸ਼ ਕਰਨਾ ਚਾਹੁੰਦੇ ਹਾਂ, ਅਸੀਂ ਆਪਣੇ ਆਪ ਦੇ ਵਿਜ਼ਨ 'ਚ ਹੋਰ ਅੱਗੇ ਕਿਵੇਂ ਵਧੀਏ ਉਹ ਸਿੱਖਣਾ ਚਾਹੁੰਦੇ ਹਾਂ। ਜਦੋਂ ਤੁਸੀਂ ਨਾਮ ਲਿਖਾਓਗੇ ਤਾਂ ਤੁਹਾਡਾ ਇੱਕ ਸੈਮੀਨਾਰ ਫੇਸ ਟੂ ਫੇਸ ਇਹਨਾਂ ਨਾਲ ਕਰਵਾਇਆ ਜਾਊਗਾ। ਸੋ ਇਸ ਮੌਕੇ ਤੇ ਮੈਂ ਸਾਰੇ ਟੀਚਰ ਸਾਹਿਬਾਨ ਜਿਨ੍ਹਾਂ ਨੇ ਇੰਨੀ ਮਿਹਨਤ ਕਰਕੇ ਇਸ ਐਥਲੈਟਿਕ ਮੀਟਸ ਨੂੰ ਨਹੀਂ, ਇਸ cambridge ਸੰਸਥਾ ਜਿਹੜੀ ਮੈਂ 2001 ਚ ਸ਼ੁਰੂ ਕੀਤੀ ਸੀ ਤੇ ਉਹਨੂੰ ਇੱਥੇ ਤੱਕ ਲੈ ਕੇ ਜਾਣ ਲਈ ਇਹਨਾਂ ਟੀਚਰ ਸਾਹਿਬਾਨਾਂ ਦਾ ਬਹੁਤ ਵੱਡਾ ਯੋਗਦਾਨ ਆ। ਤੁਹਾਡੇ ਤੋਂ ਬਿਨਾਂ ਇਹ ਸੰਭਵ ਹੋ ਹੀ ਨਹੀਂ ਸਕਦਾ।
बात तो सही है।
ਅਸੀਂ ਭਾਵੇਂ ਮਾਲਕ ਆ, ਚਾਹੇ ਪ੍ਰਿੰਸੀਪਲ ਨੇ, ਚਾਹੇ ਕੋਈ ਨੇ, ਮੈਂ ਅਕਸਰ ਕਹਿਣਾ ਆ ਵੀ ਜਦੋਂ ਸਕੂਲ ਨੇ ਉੱਪਰ ਉੱਠਣਾ ਆ ਜਾਂ ਕਿਸੇ ਸੰਸਥਾ ਦਾ ਨਾਮ ਹੋਣਾ, ਸਾਡਾ ਨਾਮ ਤਾਂ ਬਹੁਤ ਪਿਛਲੀ ਕਤਾਰਾਂ 'ਚ ਹੁੰਦਾ, ਪਹਿਲੀ ਕਤਾਰਾਂ 'ਚ ਤੁਹਾਡਾ ਨਾਮ ਹੁੰਦਾ। ਇਸੇ ਲਈ ਜਿਹੜੇ ਬੱਚਿਆਂ ਨੇ ਉਰੇ ਪਾਰਟਿਸਿਪੇਟ ਕੀਤਾ, ਉਹ ਤਾਂ ਵਧਾਈ ਦੇ ਪਾਤਰ ਹੈਗੇ ਨੇ, ਪਰ ਜਿਹੜੇ ਉਹ ਬੱਚੇ ਬੈਠੇ ਨੇ ਜਿਨ੍ਹਾਂ ਨੇ ਹੂਟਿੰਗ ਕੀਤੀ ਆ, ਤਾੜੀਆਂ ਮਾਰੀਆਂ ਨੇ, ਸਭ ਤੋਂ ਵੱਡਾ ਕੰਮ ਇਹਨਾਂ ਨੇ ਕੀਤਾ। ਇੱਕ ਵਾਰ ਇਹਨਾਂ ਲਈ ਤਾੜੀਆਂ ਮਾਰੋ, ਉਹਨਾਂ ਬੱਚਿਆਂ ਲਈ ਤਾੜੀਆਂ ਮਾਰੋ ਜਿਹੜੇ 5-4 ਘੰਟੇ ਦੇ ਪਿੱਛੇ ਬੈਠ ਕੇ ਸਾਡੀ ਹੌਸਲਾ ਵਧਾਈ ਕਰ ਰਹੇ ਨੇ, ਤੁਹਾਡੀ ਹੌਸਲਾ ਵਧਾਈ ਕਰ ਰਹੇ ਨੇ। ਇਹ ਵਧਾਈ ਦੇ ਪਾਤਰ ਨੇ। ਇਹਨਾਂ ਨੇ ਤੁਹਾਨੂੰ ਐਨਰਜੀ ਦਿੱਤੀ, ਐਨਰਜੀ ਦੇ ਕੇ ਇਸ ਪ੍ਰੋਗਰਾਮ ਨੂੰ ਇੰਨਾ ਸੋਹਣਾ ਬਣਾਇਆ।
ਸੋ ਇੱਕ ਵਾਰੀ ਫੇਰ ਮੈਂ ਤੁਹਾਡੇ ਸਾਰਿਆਂ ਦਾ ਧੰਨਵਾਦ ਕਰਦਾ ਹੋਇਆ ਇਸ ਵਿਸ਼ੇ ਨੂੰ ਇੱਥੇ ਹੀ ਖਤਮ ਕਰਦਾ ਹੋਇਆ ਤੇ ਤੁਹਾਨੂੰ ਇੱਕ ਦਿਲੋਂ ਰਿਕੁਐਸਟ ਆ ਕਿ ਆਪਣੇ ਮਾਂ-ਪਿਓ ਦਾ ਆਦਰ ਜ਼ਰੂਰ ਕਰਿਆ ਕਰੋ। ਜਿਹੜਾ ਬੱਚਾ ਆਪਣੇ ਮਾਂ-ਪਿਓ ਦਾ ਰਿਸਪੈਕਟ ਨਹੀਂ ਕਰਦਾ, ਉਹ ਬੱਚਾ ਕਿਤੇ ਪਹੁੰਚ ਹੀ ਨਹੀਂ ਸਕਦਾ। ਜਾਤ ਪਾਤ ਤੋਂ ਦੂਰ, ਧਰਮਾਂ 'ਚ ਕੋਈ ਵਿਤਕਰਾ ਨਹੀਂ, ਮਾਂ ਪਿਓ ਦੀ ਸੇਵਾ, ਇਹ ਤਿੰਨ ਚੀਜ਼ਾਂ ਯਾਦ ਰੱਖ ਲਓ, ਇਹ ਤੁਹਾਡੇ ਜੀਵਨ ਦੇ ਵਿੱਚ ਕਦੇ ਅੱਗੇ ਨਹੀਂ ਵਧਣ ਦੇਣਗੀਆਂ ਜੇ ਤੁਸੀਂ ਇਹ ਤਿੰਨਾਂ 'ਚ ਫਸੇ ਰਹੇ। ਤੋ ਇਹਨਾਂ ਤੋਂ ਬਾਹਰ ਹੋ ਕੇ ਆਪਣੇ ਆਪ ਨੂੰ ਅੱਗੇ ਲੈ ਕੇ ਜਾਓ।